ਨੰਨ੍ਹੀ ਕਲੀ ਪ੍ਰੋਜੈਕਟ ਤਹਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੱਤੇਵਾਲ ਦੀਆਂ ਵਿਦਿਆਰਥਣਾਂ ਨੇ ਮਾਰੀਆਂ ਮੱਲਾਂ। ਪਿੰਡ ਮੱਤੇਵਾਲ ਦੇ ਸਕੂਲ ਦੀ ਪ੍ਰਿੰਸੀਪਲ ਸ਼੍ਰੀਮਤੀ ਪਰਮਿੰਦਰ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਦਿਨੀਂ ਨੰਦੀ ਫਾਊਂਡੇਸ਼ਨ ਵੱਲੋਂ ਨੰਨ੍ਹੀ ਕਲੀ ਪ੍ਰੋਜੈਕਟ ਤਹਿਤ ਪਿੰਡ ਫਤਿਹਗੜ੍ਹ ਸ਼ੁਕਰਚੱਕੀਆਂ ਵਿੱਚ ਵੱਖ-ਵੱਖ ਸਕੂਲਾਂ ਦੀਆਂ ਵਿਦਿਆਰਥਣਾਂ ਨੇ ਫੁੱਟਬਾਲ ਟੀਮ ਵਿੱਚ ਭਾਗ ਲਿਆ, ਜਿਸ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੱਤੇਵਾਲ ਦੀ ਟੀਮ ਨੇ ਦੂਸਰਾ ਸਥਾਨ ਪ੍ਰਾਪਤ ਕੀਤਾ, ਜਿੱਥੇ ਸਕੂਲ ਦਾ ਨਾਮ ਰੋਸ਼ਨ ਕੀਤਾ, ਨਾਲ ਹੀ ਮਾਤਾ ਪਿਤਾ ਦਾ ਨਾਮ ਵੀ ਰੋਸ਼ਨ ਕੀਤਾ ਅਤੇ ਟੀਮ ਜਿੱਤ ਕੇ ਜਦ ਸਕੂਲ ਪਹੁੰਚੀ ਤਾਂ ਪ੍ਰਿੰਸੀਪਲ ਸਾਹਿਬ ਅਤੇ ਸਕੂਲ ਦੇ ਸਾਰੇ ਸਟਾਫ ਨੇ ਟੀਮ ਦਾ ਸਵਾਗਤ ਕੀਤਾ ਅਤੇ ਸਨਮਾਨਿਤ ਕੀਤਾ ਗਿਆ।
ਚਲੋ ਬਸ, ਆਲ ਦਾ ਬੈਸਟ ਬੋਲ ਕੇ ਆਉਣਾ। All the best, all the best, all the best, all the best, all the best. ਪਿੱਛੇ ਲਾਈਨ ਅਪ ਪਿੱਛੇ।
ਉਹਦੇ ਪਿੱਛੇ
ਕੈਪਟਨ, ਕੈਪਟਨ ਅੱਗੇ ਆ ਜਾਓ। ਆ ਜਾਓ। ਕੀ ਲੈਣਾ ਜੇ? ਆ ਜਾਓ, ਤੁਸੀਂ ਵੀ ਅੱਗੇ ਆਓ। ਅੱਗੇ ਕੀ ਲੈਣਾ ਜੋ? ਚਾਰ ਹੈਡ ਟੇਲ, ਹੈਡ ਟੇਲ। ਉਹ ਹੈਡ ਕੀ ਟੇਲ?
ਹੈਡ।
ਹੈਡ ਹੀ ਆ। ਇਹਨਾਂ ਦੀ ਆ। ਤੁਸੀਂ ਕੀ ਲੈਣਾ? ਏਰੀਆ ਗਰਾਊਂਡ ਲੈਣੀ ਹੈ ਕਿ ਬਾਲ ਲੈਣੀ ਹੈ? ਚਲੋ
ਚੱਲੀਏ।
ਕਿਹੜਾ ਲੈਣਾ?
ਕਿਹੜਾ ਏਰੀਆ ਲੈਣਾ ਦੱਸੋ ਨਾ।
ਇੱਧਰ ਵਾਲਾ ਕਿ ਇੱਧਰ?
ਉਹ ਵਾਲਾ।
ਠੀਕ ਹੈ, ਜਾਓ। ਬੋਲਣਾ ਨਹੀਂ ਹੈ ਬਸ।
ਪੈਰ ਉਹਨੇ ਮਾਰਨਾ ਹੈ।
ਚਲੋ ਚਲੋ।
ਪਵਿੱਤਰ ਮਾਰ, ਪਵਿੱਤਰ ਮਾਰ।
ਚੱਲ ਬੱਚਾ, ਲੈ ਲੈ।
ਮੈਂ ਤੇ ਕਿਰਨ ਘਰੇ ਗਈਆਂ, ਆਲੂ ਵਾਲੇ ਪਰੌਂਠੇ ਖਾਣੇ।